ਦੋਸਤੋ, ਪਹਿਲਾਂ ਇਸ ਵੀਡੀਓ ਨੂੰ ਦੇਖਿਓ, ਫਿਰ ਅਸੀਂ ਇਹਦਾ ਜਵਾਬ ਦਿੰਨੇ ਆ।
ਮੈਨੂੰ ਪਤਾ ਲੱਗਿਆ ਗਿੱਪੀ ਸਾਹਿਬ ਦੇ ਬੱਚੇ ਨੇ ਜਿਹੜੇ, ਉਹ ਬੇਟੇ ਨੇ, ਡੇਢ ਸਾਲ ਉਹਨਾਂ ਨੇ ਆਪਣੇ ਘਰ ਵਿੱਚ ਕੋਚ ਰੱਖ ਕੇ ਗੱਤਕਾ ਸਿੱਖਿਆ, ਹਨਾ ਜੀ। ਤਾਂ ਜਿਹੜੇ ਛੋਟੇ ਛੋਟੇ ਬੱਚੇ ਨੇ, ਜਦੋਂ ਉਸ ਫਿਲਮ ਨੂੰ ਦੇਖਣਗੇ ਤਾਂ ਉਹ ਕਹਿਣਗੇ ਅਸੀਂ ਵੀ ਇਹਨਾਂ ਦੇ ਵਰਗੇ ਬਣਨਾ, ਹਨਾ। ਸੋ ਇਸ ਕਰਕੇ ਮੈਂ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਇੱਕ ਵਾਰੀ ਫਿਲਮ ਨੂੰ ਦੇਖ ਕੇ ਜ਼ਰੂਰ ਜਾਓ। ਤੇ ਬਹੁਤ ਵੱਡੀ ਮਿਹਨਤ ਕੀਤੀ, ਬਹੁਤ ਵੱਡੀ। ਤੁਸੀਂ ਤੁਹਾਨੂੰ ਜੇ ਦੋ ਘੰਟਿਆਂ ਦੀ ਫਿਲਮ ਆ ਤੇ ਇੱਕ ਵੀਹ ਮਿੰਟ ਤੁਹਾਡਾ ਖਰਾਬ ਨਹੀਂ ਜਾਣਾ ਇਹਦੇ।
ਸ਼ਰਮ ਆਉਣੀ ਚਾਹੀਦੀ ਉਹਨਾਂ ਲੋਕਾਂ ਨੂੰ ਜਿਹੜੇ ਸਿੱਖੀ ਸਰੂਪ ਦੇ ਵਿੱਚ ਹੋ ਕੇ ਇਹ ਗੱਲ ਕਹਿ ਰਹੇ ਆ ਕਿ ਪਿਕਚਰ ਦੇਖਣੀ ਚਾਹੀਦੀ ਆ। ਯਾਰ, ਗੁਰੂ ਸਾਹਿਬ ਦੇ ਬਖਸ਼ੇ ਹੋਏ ਕਗਾਰਾਂ ਦੀ ਅੱਜ ਆਹ ਕੀਮਤ ਰਹਿ ਗਈ ਆ। ਤੁਸੀਂ ਗੁਰੂ ਸਾਹਿਬ ਦੇ ਕਕਾਰਾਂ ਨੂੰ ਰਸਤੇ ਦਾ ਕੱਖ ਬਣਾ ਕੇ ਰੱਖ ਦਿੱਤਾ ਯਾਰ। ਇਸ ਕਰਕੇ ਗੁਰੂ ਸਾਹਿਬ ਨੇ ਤੁਹਾਨੂੰ ਕਕਾਰ ਬਖਸ਼ੇ ਸੀ ਕਿ ਜਿਹੜਾ ਬੰਦਾ ਉੱਠੇ ਉਹ ਪਾ ਲਵੇ ਤੇ ਜਦੋਂ ਮਰਜ਼ੀ ਇਹਨੂੰ ਲਾਹ ਦੇਵੇ। ਜਿਹੜਾ ਬੰਦਾ ਖੁਦ ਸਿੱਖੀ ਦੇ ਨੇੜੇ ਤੇੜੇ ਨਹੀਂ ਖੜਦਾ, ਉਹ ਸਿੱਖ ਬਹਿਰੂਪੀਆ ਬਣ ਕੇ ਸਿੱਖੀ ਦਾ ਕਿਰਦਾਰ ਨਿਭਾ ਰਿਹਾ ਆ। ਸ਼ਰਮ ਆਉਣੀ ਚਾਹੀਦੀ, ਸ਼ਰਮ। ਤੁਸੀਂ ਕੇਸ ਨਕਲੀ ਲਾ ਸਕਦੇ ਆ, ਦਾੜਾ ਨਕਲੀ ਲਾ ਸਕਦੇ ਆ, ਪਰ ਜਿਹੜੇ ਕਕਾਰ ਤੁਸੀਂ ਪਹਿਨੇ ਆ, ਤਲਵਾਰ, ਕਸ਼ਹਿਰਾ ਤੇ ਕੰਘਾ, ਉਹ ਤੁਸੀਂ ਨਕਲੀ ਨਹੀਂ ਪਹਿਨ ਸਕਦੇ। ਉਹ ਤਾਂ ਗੁਰੂ ਸਾਹਿਬ ਦੇ ਬਖਸ਼ੇ ਹੋਏ ਕਕਾਰ ਵਾ ਕਿ ਜਦੋਂ ਮਰਜ਼ੀ ਲਾਹ ਦਿਓ, ਜਦੋਂ ਮਰਜ਼ੀ ਪਾ ਲਵੋ। ਕੱਲ੍ਹ ਨੂੰ ਤਾਂ ਸਟੇਜਾਂ ਤੇ ਜਿਹੜੇ ਡਰਾਮੇ ਹੁੰਦੇ ਆ, ਉਹ ਵੀ ਇਹੀ ਕੰਮ ਕਰੂਗੇ। ਸਿੱਖ ਬਹਿਰੂਪੀਏ ਬਣ ਕੇ ਕਕਾਰ ਪਾ ਲਓਗੇ ਤੇ ਜਦੋਂ ਮਰਜ਼ੀ ਲਾਹ ਤੇ ਤੇ ਜਦੋਂ ਮਰਜ਼ੀ ਪਾ ਲਓਗੇ। ਕੱਲ੍ਹ ਨੂੰ ਉਹਨਾਂ ਨੂੰ ਤੁਸੀਂ ਕਿੱਦਾਂ ਨੱਥ ਪਾਓਗੇ? ਕੱਲ੍ਹ ਨੂੰ ਉਹ ਤੁਹਾਡੇ ਅੱਗੇ ਉੱਠ ਕੇ ਇਹੀ ਕਹਿਣਗੇ ਕਿ ਫਿਲਮਾਂ ਦੇ ਵਿੱਚ ਤਾਂ ਸਭ ਕੁਝ ਹੁੰਦਾ, ਉਹਨਾਂ ਨੂੰ ਤਾਂ ਤੁਸੀਂ ਰੋਕ ਨਹੀਂ ਸਕਦੇ। ਜਿਹੜੀ ਗੱਲ ਤੁਸੀਂ ਕਰਦੇ ਆ ਗਿੱਪੀ ਗਰੇਵਾਲ ਦੇ ਮੁੰਡਿਆਂ ਦੀ ਕਿ ਉਹਨਾਂ ਨੇ ਡੇਢ ਮਹੀਨਾ ਗੱਤਕਾ ਸਿੱਖਿਆ, ਯਾਰ ਉਹਨਾਂ ਨੇ ਗੱਤਕਾ ਕਿਉਂ ਸਿੱਖਿਆ? ਸਿੱਖੀ ਲਈ ਸਿੱਖਿਆ? ਨਹੀਂ, ਉਹਨਾਂ ਨੇ ਗੱਤਕਾ ਸਿੱਖਿਆ ਪੈਸੇ ਕਮਾਉਣ ਲਈ। ਪੰਜਾਬ ਦੇ ਵਿੱਚ ਦੇਖੋ, ਪਿੰਡਾਂ ਦੇ ਵਿੱਚ ਕਿੰਨੇ ਲੋਕ, ਕਿੰਨੇ ਲੋਕਾਂ ਦੇ ਬੱਚੇ ਜਿਹੜੇ ਗੱਤਕਾ ਸਿੱਖਦੇ ਆ। ਕਦੇ ਉਹਨਾਂ ਨੂੰ ਵੀ ਸਟੇਜਾਂ ਤੇ ਲਿਆ ਕੇ ਸਾਹਮਣੇ ਲੋਕਾਂ ਦੇ ਸਨਮਾਨਿਤ ਕਰੋ। ਉਹਨਾਂ ਨੂੰ ਦੇਖ ਕੇ ਲੋਕਾਂ ਦੇ ਬੱਚੇ ਸਿੱਖੀ ਸਰੂਪ ਦੇ ਵਿੱਚ ਆਊਗੇ, ਨਾ ਕਿ ਗਿੱਪੀ ਗਰੇਵਾਲ ਦੇ ਬੱਚਿਆਂ ਨੂੰ ਲੋਕਾਂ ਦੇ ਸਾਹਮਣੇ ਪ੍ਰਮੋਟ ਕਰੋ ਜਿਹੜੇ ਪੈਸਾ ਕਮਾਉਣ ਲਈ ਸਿਰਫ ਗੱਤਕਾ ਸਿੱਖ ਰਹੇ ਆ। ਯਾਰ, ਜਿਹੜੇ ਸਿੱਖ ਸੀ ਉਹ ਕਦੇ ਲਲਕਾਰਾ ਮਾਰਦੇ ਆ? ਸਿੱਖਾਂ ਨੇ ਤਾਂ ਹਮੇਸ਼ਾ ਫਤਿਹ ਬੁਲਾਈ ਆ, ਜੈਕਾਰੇ ਛੱਡੇ ਆ। ਸਿੱਖਾਂ ਨੇ ਕਦੀ ਲਲਕਾਰੇ ਨਹੀਂ ਮਾਰੇ। ਲਲਕਾਰੇ ਤਾਂ ਸ਼ਰਾਬਾਂ ਪੀ ਕੇ ਮਾਰੇ ਜਾਂਦੇ ਆ। ਪਰ ਤੁਸੀਂ ਉਸ ਫਿਲਮ ਦੇ ਗਾਣੇ ਦੇ ਵਿੱਚ ਦੇਖੋ, ਉਹ ਕਹਿ ਰਿਹਾ ਕਿ ਸਿੱਖ ਲਲਕਾਰਾ ਮਾਰਦਾ, ਤੇ ਸਿੱਖਾਂ ਦੇ ਬੱਚੇ ਗਾਹਾਂ ਕੀ ਸਿੱਖੂਗੇ ਇਹਨਾਂ ਤੋਂ? ਇਹ ਕੁਝ ਸਿੱਖੂਗੇ? ਉਹ ਵੀ ਲਲਕਾਰੇ ਮਾਰੂਗੇ ਕਿ ਫਤਿਹ ਬੁਲਾਊਗੇ? ਬਾਕੀ ਰਹੀ ਗੱਲ ਸਿੱਖਾਂ ਦੇ ਬੱਚਿਆਂ ਦੀ ਕੁਝ ਸਿੱਖਣ ਦੀ ਇਸ ਫਿਲਮ ਤੋਂ, ਤੇ ਮੇਰੇ ਹਿਸਾਬ ਨਾਲ ਤੇ ਸਿੱਖਾਂ ਦੇ ਬੱਚਿਆਂ ਨੇ ਇਹੀ ਇਸ ਫਿਲਮ ਤੋਂ ਸਿੱਖਿਆ ਕਿ ਜੇ ਤੁਸੀਂ ਸਿੱਖ ਬਣਨਾ ਆ ਤੇ ਨਕਲੀ ਕੇਸ ਤੇ ਨਕਲੀ ਦਾੜਾ ਲਾ ਕੇ ਵੀ ਸਿੱਖ ਬਣਿਆ ਜਾ ਸਕਦਾ ਆ। ਜੇ ਇਹਨਾਂ ਨੇ ਸਿੱਖਾਂ ਦੇ ਬੱਚਿਆਂ ਨੂੰ ਇਹੀ ਸਿੱਖਿਆ ਦੇਣੀ ਸੀ ਤਾਂ ਇਹਨੂੰ ਪਹਿਲਾਂ ਆਪ ਸਿੱਖੀ ਸਰੂਪ ਦੇ ਵਿੱਚ ਆਉਣਾ ਚਾਹੀਦਾ ਸੀ, ਫਿਰ ਸ਼ਾਇਦ ਸਿੱਖਾਂ ਦੇ ਬੱਚੇ ਇਹ ਸਿੱਖਦੇ ਕਿ ਸਿੱਖ ਯੋਧੇ ਇਸ ਤਰ੍ਹਾਂ ਦੇ ਹੁੰਦੇ ਆ। ਇਸ ਫਿਲਮ ਤੋਂ ਤਾਂ ਸਿੱਖਾਂ ਦੇ ਬੱਚਿਆਂ ਨੂੰ ਇਹੀ ਸਿੱਖਣ ਨੂੰ ਮਿਲਣਾ ਕਿ ਨਕਲੀ ਦਾੜ੍ਹਾ ਤੇ ਨਕਲੀ ਕੇਸ ਰੱਖ ਕੇ ਵੀ ਸਿੱਖ ਬਣਿਆ ਜਾ ਸਕਦਾ ਆ। ਮੈਂ ਸੈਂਸਰ ਬੋਰਡ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਆ, ਜਦੋਂ ਵੀ ਸਿੱਖੀ ਦੇ ਬਾਰੇ ਕੋਈ ਫਿਲਮ ਬਣਾਉਣੀ ਹੋਵੇ ਤਾਂ ਇੱਕ ਵਾਰੀ ਸਿੱਖਾਂ ਦੇ ਜਥੇਦਾਰਾਂ ਨੂੰ ਜ਼ਰੂਰ ਪੁੱਛ ਲਿਆ ਕਰੋ ਕਿ ਇਹ ਫਿਲਮ ਅਸੀਂ ਬਣਾ ਸਕਦੇ ਹਾਂ ਜਾਂ ਫਿਰ ਨਹੀਂ ਬਣਾ ਸਕਦੇ। ਬਾਕੀ ਦੋਸਤੋ, ਤੁਸੀਂ ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਦੇਣੇ ਆ ਤੇ ਵੀਡੀਓ ਨੂੰ ਇੱਕ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ, ਤੇ ਫਿਰ ਮੈਂ ਤੁਹਾਨੂੰ ਮਿਲੂੰਗਾ ਇਦਾਂ ਦੀ ਇੱਕ ਹੋਰ ਵੀਡੀਓ ਦੇ ਵਿੱਚ।